ਮਈ ਦੇ ਮਹੀਨੇ ਦੇ ਵਿੱਚ ਜਿੱਥੇ ਮੈਦਾਨੀ ਇਲਾਕਿਆਂ 'ਚ ਤਾਪਮਾਨ ਲਗਾਤਾਰ ਵੱਧ ਰਿਹਾ ਹੈ, ਉੱਥੇ ਹੀ ਪਹਾੜਾਂ ਦੇ ਵਿੱਚ ਤਾਜ਼ਾ ਬਰਫ਼ਬਾਰੀ ਨੇ ਦਿਲਾਂ ਨੂੰ ਠੰਡਕ ਪਹੁੰਚਾ ਦਿੱਤੀ ਹੈ। ਦੇਸ਼ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਵੱਧ ਰਹੇ ਤਾਪਮਾਨ ਕਾਰਨ ਸੈਲਾਨੀ ਠੰਡਕ ਦੀ ਭਾਲ ਦੇ ਵਿੱਚ ਲਗਾਤਾਰ ਪਹਾੜਾਂ ਦਾ ਰੁਖ ਕਰ ਰਹੇ ਨੇ। ਮਨਾਲੀ ਘੁੰਮਣ ਪਹੁੰਚੇ ਸੈਲਾਨੀ ਬਰਫ਼ ਡਿੱਗਦੀ ਦੇਖ ਕੇ ਖੁਸ਼ੀ ਦੇ ਵਿੱਚ ਝੂਮ ਉੱਠੇ। ਨਜ਼ਾਰਾ ਅਜਿਹਾ ਸੀ, ਮੰਨੋ ਇੰਜ ਲੱਗ ਰਿਹਾ ਸੀ ਕਿ ਜਿਵੇਂ ਜਨਵਰੀ ਵਾਲਾ ਮੌਸਮ ਵਾਪਸ ਆ ਗਿਆ ਹੋਵੇ। ਰੋਹਤਾਂਗ ਪਾਸ ਅਤੇ ਮਨਾਲੀ ਦੇ ਆਲੇ ਦੁਆਲੇ ਉੱਚੀਆਂ ਚੋਟੀਆਂ ਤੇ ਹਲਕੀ ਬਰਫ਼ਬਾਰੀ ਹੋਈ, ਜਦੋਂ ਕਿ ਕੁੱਲੂ, ਲਾਹੌਲ ਸਪੀਤੀ ਅਤੇ ਚੰਬਾ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਦਰਜ ਕੀਤਾ ਗਿਆ। ਜਿਵੇਂ ਹੀ ਬਰਫ਼ ਪੈਣੀ ਸ਼ੁਰੂ ਹੋਈ ਤਾਂ ਹਰ ਪਾਸੇ ਖੁਸ਼ੀ ਦਾ ਮਾਹੌਲ ਸੀ। ਸੈਲਾਨੀਆਂ ਨੂੰ ਬਰਫ਼ਬਾਰੀ ਦੇ ਵਿੱਚ ਨੱਚਦੇ ਅਤੇ ਇੱਕ ਦੂਜੇ ਤੇ ਬਰਫ਼ ਸੁੱਟਦੇ ਦੇਖਿਆ ਗਿਆ। ਮਈ ਦੇ ਮਹੀਨੇ ਦੇ ਵਿੱਚ ਅਜਿਹੀ ਬਰਫ਼ਬਾਰੀ ਇੱਕ ਅਜਿਹਾ ਐਕਸਪੀਰੀਅੰਸ ਹੈ ਜੋ ਸੈਲਾਨੀਆਂ ਦੇ ਲਈ ਯਾਦਗਾਰੀ ਬਣ ਗਿਆ। ਹਰ ਰੋਜ਼ 2 ਤੋਂ 3 ਹਜ਼ਾਰ ਵਾਹਨ ਮਨਾਲੀ ਦੇ ਲਈ ਲਗਾਤਾਰ ਰਵਾਨਾ ਹੋ ਰਹੇ ਨੇ ਤੇ ਜਿਵੇਂ ਹੀ ਬਰਫ਼ਬਾਰੀ ਦੀ ਖਬਰ ਫੈਲੀ, ਰੋਹਤਾਂਗ ਪਾਸ ਲਈ ਪਰਮਿਟ ਬੁਕਿੰਗ ਵੱਧ ਗਈ ਹੈ। ਹਰ ਰੋਜ਼ ਹਜ਼ਾਰਾਂ ਸੈਲਾਨੀ ਮਨਾਲੀ ਪਹੁੰਚ ਰਹੇ ਨੇ। ਹਰ ਹੋਟਲ, ਗੈਸਟ ਹਾਊਸ ਦੇ ਵਿੱਚ ਐਡਵਾਂਸ ਬੁਕਿੰਗ ਚੱਲ ਰਹੀ ਹੈ ਅਤੇ ਸਥਾਨਕ ਦੁਕਾਨਦਾਰਾਂ ਦੇ ਚਿਹਰਿਆਂ ਤੇ ਵੀ ਮੁਸਕਰਾਹਟ ਵਾਪਸ ਆ ਗਈ ਹੈ। ਰੋਹਤਾਂਗ ਦੇ ਵਿੱਚ ਹੋਈ ਇਸ ਬਰਫ਼ਬਾਰੀ ਦਾ ਅਸਰ ਹੇਠਲੇ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਮਨਾਲੀ, ਕੁੱਲੂ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਤਾਪਮਾਨ 'ਚ ਥੋੜੀ ਗਿਰਾਵਟ ਦਰਜ ਕੀਤੀ ਗਈ ਹੈ। ਅਜਿਹੇ ਸਮੇਂ ਦੇ ਵਿੱਚ ਜਦੋਂ ਦਿੱਲੀ, ਹਰਿਆਣਾ ਤੇ ਪੰਜਾਬ ਵਰਗੇ ਰਾਜ ਗਰਮ ਹਵਾਵਾਂ ਦੇ ਨਾਲ ਜੂਝ ਰਹੇ ਨੇ, ਹਿਮਾਚਲ ਤੋਂ ਇਹ ਠੰਡਕ ਰਾਹਤ ਦੇ ਤੋਹਫੇ ਵਜੋਂ ਆਈ ਹੈ। ਇਸ ਮੌਸਮੀ ਤਬਦੀਲੀ ਦਾ ਸਭ ਤੋਂ ਵੱਡਾ ਫਾਇਦਾ ਮਨਾਲੀ ਦੇ ਸੈਰ ਸਪਾਟਾ ਕਾਰੋਬਾਰ ਨੂੰ ਹੋਇਆ। ਜੇਕਰ ਤੁਸੀਂ ਵੀ ਤੇਜ਼ ਗਰਮੀ ਦੇ ਵਿੱਚ ਬਹੁਤ ਸਾਰਾ ਪਸੀਨਾ ਵਹਾ ਰਹੇ ਹੋ ਤੇ ਕਿਸੇ ਠੰਡੀ ਵਾਦੀ ਦੇ ਵਿੱਚ ਗਵਾਚ ਜਾਣ ਦੀ ਇੱਛਾ ਮਹਿਸੂਸ ਕਰ ਰਹੇ ਹੋ, ਤਾਂ ਮਨਾਲੀ ਅਤੇ ਰੋਹਤਾਂਗ ਤੁਹਾਡੀ ਉਡੀਕ ਕਰ ਰਹੇ ਨੇ। ਹਿਮਾਚਲ ਪ੍ਰਦੇਸ਼ ਦਾ ਰੋਹਤਾਂਗ ਪਾਸ ਮੌਸਮ ਦੀ ਇੱਕ ਵੱਖਰੀ ਤਸਵੀਰ ਪੇਸ਼ ਕਰ ਰਿਹਾ ਹੈ। ਮਈ ਦੇ ਆਖਰੀ ਦਿਨ ਵੀ ਜਦੋਂ ਤਾਪਮਾਨ 40 ਡਿਗਰੀ ਨੂੰ ਪਾਰ ਕਰ ਗਿਆ, ਰੋਹਤਾਂਗ ਦੇ ਵਿੱਚ ਤਾਜ਼ਾ ਬਰਫ਼ਬਾਰੀ ਨੇ ਤੇਜ਼ ਧੁੱਪ ਦੇ ਵਿੱਚ ਠੰਡੀ ਛਾਂ ਵਾਂਗ ਰਾਹਤ ਦਿੱਤੀ ਹੈ।